ਹਾਲੇ ਵਿਵਾਦ ਮੁੱਕਿਆ ਨਹੀਂ। ਬਦ ਇੰਤਜ਼ਾਮੀ ਤੇ ਬਦਨੀਤੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ। ਮੁੜ ਹਾਈ ਕੋਰਟ ਪਹੁੰਚਿਆ ਚੋਣਾਂ ਦਾ ਕਲੇਸ਼ ਤੇ ਕਲੈਸ਼। ਨੋਮੀਨੇਸ਼ਨ ਭਰਨ ਦੀ ਤਰੀਕ ਚਾਰ ਅਕਤੂਬਰ ਸੀ। ਚਾਰ ਅਕਤੂਬਰ ਨੂੰ ਪੰਜਾਬ 'ਚ ਜੋ ਹੋਇਆ ਉਹ ਸਭ ਨੇ ਦੇਖਿਆ, ਪਰ ਹੁਣ ਕਾਗਜ਼ਾਂ ਦੀ ਪੜਤਾਲ ਹੋ ਰਹੀ ਹੈ। ਪਰ ਹੁਣ ਜੋ ਹੋ ਰਿਹਾ ਉਹ ਤੁਸੀਂ ਵੀ ਵੇਖੋ।
ਇਹ ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਹੈ
ਉਹ ਮਾਰੇ ਵਾਲਾ, ਠੀਕ ਹੈ। ਰਮਨ।
ਰਮਨ, ਉਹੀ ਹੈ ਨਾ?
ਹਾਂ, ਉਹ ਆ ਨਾ।
ਦੱਸ ਦੇ, ਇਹ ਲੁਕੋ ਲੇਗਾ ਕੋਈ? ਬਿਨ ਲਾਦਨ ਹੈ ਵੀ ਲੁਕੋ ਲੇਗਾ?
ਨਹੀਂ ਨਹੀਂ ਬਾਈ ਜੀ, ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ। ਉਹ ਤਾਂ ਨਹੀਂ, ਤੁਹਾਨੂੰ ਪਤਾ ਜਦੋਂ ਹੋ ਗਿਆ ਮੈਨੂੰ ਤਾਂ।
ਦੱਸ ਦੇ ਕੌਣ ਹੈ ਇਹ? ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਸਾਦਕ ਦਾ।
ਇੱਕ ਇੱਕ ਮਿੰਟ ਪਹਿਲਾਂ ਤੋਂ ਹੈਗੇ ਤੁਸੀਂ ਆਏ ਹੋ, ਇੱਕ ਮਿੰਟ ਤੁਹਾਡੇ ਤੋਂ ਪਹਿਲਾਂ ਆ ਗਏ ਜੀ।
ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਸਰ, ਮੇਰੇ ਕੋਲ ਇਸ ਵੇਲੇ ਕੋਈ ਵੇਖੋ ਕਿਹੜਾ ਇਤਰਾਜ਼ ਹੈ ਜੀ, ਆਹ ਦੇਖ ਲਓ।
ਆਹ ਕਾਗਜ਼ ਕੀ ਹੈ?
ਇਹ ਸਰ, ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼ ਇੱਥੇ ਨਹੀਂ।
ਕਾਦੇ ਕਾਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ ਹੈ ਇਲੈਕਸ਼ਨ ਲੇਟ, ਪਰ ਉਹ ਕੋਈ।
ਫਿਰ
ਤਸਵੀਰਾਂ ਫਰੀਦਕੋਟ ਦੇ ਬੀਡੀਪੀਓ ਦਫ਼ਤਰ ਦੀਆਂ ਨੇ, ਜਿੱਥੇ ਬਾਹਰ ਤਾਂ ਬੋਰਡ ਲਗਾਇਆ ਹੈ ਕਿ ਦਫ਼ਤਰ ਦੇ ਅੰਦਰ ਚੋਣਾਂ ਸੰਬੰਧੀ ਸਮਾਨ ਪਿਆ ਹੈ, ਕੋਈ ਵੀ ਬਾਹਰੀ ਤੇ ਦਫ਼ਤਰੀ ਸਟਾਫ ਅੰਦਰ ਨਹੀਂ ਆ ਸਕਦਾ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬੰਟੀ ਰੋਮਾਣਾ ਮੌਕੇ ਤੇ ਪਹੁੰਚੇ ਤਾਂ ਤਸਵੀਰਾਂ ਹੋਰ ਸਨ। ਦਫ਼ਤਰ ਦੇ ਵਿੱਚ ਸੁਪਰੀਡੈਂਟ ਦੇ ਕੋਲ ਮਾਰਕੀਟ ਕਮੇਟੀ ਦਾ ਚੇਅਰਮੈਨ ਬੈਠਾ ਸੀ ਤੇ ਦੋਵੇਂ ਜਣੇ ਕਮਰੇ ਦੀ ਕੁੰਡੀ ਲਗਾ ਕੇ ਕੰਮ ਕਰ ਰਹੇ ਸਨ।
ਇੱਕ ਸੌ ਅਠਾਰਾਂ ਪਿੰਡ ਜਾਂ ਇੱਕ ਸੌ ਪੰਦਰਾਂ ਪਿੰਡ ਸ਼ਾਇਦ ਇਹ ਸਾਰੇ ਬਲਾਕ 'ਚ ਹੈ ਸਾਡੇ 'ਚ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ? ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ? ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ।
ਇੱਕ ਪਾਸੇ ਇਹ ਹੋ ਰਿਹਾ ਹੈ ਤਾਂ ਦੂਜੇ ਪਾਸੇ ਹਾਈ ਕੋਰਟ 'ਚ ਨਾਮਜ਼ਦਗੀਆਂ ਦੌਰਾਨ ਧੱਕੇਸ਼ਾਹੀ ਹੋਣ ਦਾ ਮਾਮਲਾ ਪਹੁੰਚਿਆ। ਬੀਤੇ ਦਿਨ ਨਾਭਾ ਦੇ ਪਿੰਡ ਖੋਖ ਦੇ ਵਿੱਚ ਕੁਲਦੀਪ ਸਿੰਘ ਨਾਮੀ ਸ਼ਖਸ ਦੇ ਕਾਗਜ਼ ਦੂਜੇ ਉਮੀਦਵਾਰ ਨੇ ਫਾੜ ਦਿੱਤੇ ਤੇ ਕੁੱਟਮਾਰ ਦੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਹਾਈ ਕੋਰਟ ਨੇ ਐਸਐਚਓ ਨੂੰ ਆਦੇਸ਼ ਦਿੱਤੇ ਨੇ ਕਿ ਕਾਨੂੰਨ ਦੇ ਤਹਿਤ ਜੇ ਸੰਭਵ ਹੈ ਤਾਂ ਉਸ ਦੀ ਨਾਮਜ਼ਦਗੀ ਕਰਵਾਈ ਜਾਵੇ।
ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀਗਾ ਵੀ ਜਨਾਬ, ਇਹ ਸਾਡੇ ਫੰਡਾਮੈਂਟਲ ਕਨਸਟੀਟਿਊਸ਼ਨ ਰਾਈਟਸ ਦੀ ਵਾਇਓਲੇਸ਼ਨ ਹੈਗੀ। ਜੇ ਸਾਨੂੰ ਇਸ ਤਰ੍ਹਾਂ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਜਾ ਰਹੇ ਤੇ ਸਾਡੇ ਨੋਮੀਨੇਸ਼ਨ ਪੇਪਰ ਫਾੜੇ ਜਾ ਰਹੇ ਹਨ, ਤਾਂ ਇੱਕ ਹੀ ਬੰਦਾ ਕੰਟੈਸਟ ਦੇ ਵਿੱਚ ਰਹਿ ਜਾਊਗਾ, ਉਹ ਅਨਅਪੋਜ਼ਡ ਜਿੱਤਿਆ ਜਾਊਗਾ, ਖਾਸ ਕਰਕੇ ਜਦੋਂ ਉਹਦੇ ਖੁਦ ਦੇ ਨੋਮੀਨੇਸ਼ਨ ਪੇਪਰਾਂ ਤੇ ਆਬਜੈਕਸ਼ਨ ਪਹਿਲਾਂ ਹੀ ਲੱਗਿਆ ਸੀਗਾ। ਤਾਂ ਮਾਨਯੋਗ ਹਾਈ ਕੋਰਟ ਨੇ ਹੁਣ ਐਸਐਚਓ ਕੰਸਰਨ ਨੂੰ ਡਾਇਰੈਕਸ਼ਨ ਕੀਤੀ ਹੈ ਵੀ ਅਗਰ ਪੋਸੀਬਲ ਹੈ ਲਾਅ ਦੇ ਵਿੱਚ, ਤਾਂ ਇਸ ਪਟੀਸ਼ਨਰ ਨੂੰ, ਯਾਨੀ ਕਿ ਕੁਲਦੀਪ ਸਿੰਘ ਨੂੰ ਨੋਮੀਨੇਸ਼ਨ ਪੇਪਰ ਦਾਖਲ ਕਰਨ ਤੋਂ ਨਾ ਰੋਕਿਆ ਜਾਵੇ। ਉਹ ਮੇਕ ਸ਼ੋਰ ਕਰਨਗੇ ਵੀ ਫਿਰ ਜੇ ਲਾਅ ਦੇ ਵਿੱਚ ਪਰਮਿਟਡ ਹੈ ਤਾਂ ਇਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਹੋ ਜਾਣ ਤੇ ਜੋ ਵੀ ਕੋਈ ਹੋਰ ਬਣਦੀ ਸੁਰੱਖਿਆ ਵਗੈਰਾ ਜਾਂ ਕੁਝ ਹੋਰ ਕੋਈ ਮੇਜ਼ਰਮੈਂਟ ਜੇ ਕੋਈ ਵਰਤਣ ਦੀ ਜ਼ਰੂਰਤ ਹੈ ਤਾਂ ਉਹ ਵੀ ਵਰਤੀ ਜਾਏ।
ਇਹ ਕੁੱਟਮਾਰ ਤਾਂ ਨਾਮਜ਼ਦਗੀ ਤੋਂ ਪਹਿਲਾਂ ਦੀ ਹੈ, ਪਰ ਜੇ ਕੋਟਕਪੁਰਾ ਦੇ ਪਿੰਡ ਸਿਬੀਆਂ ਦੀ ਗੱਲ ਕਰੀਏ ਤਾਂ ਇੱਥੇ ਸਰਪੰਚੀ ਦੇ ਉਮੀਦਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ। ਵਿਦੇਸ਼ੀ ਨੰਬਰਾਂ ਤੋਂ ਕਾਲ ਕਰਕੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਭਰੇ ਜੇ।
ਨਹੀਂ ਭਰਦੇ ਵੀਰੇ, ਨਹੀਂ ਭਰਦੇ, ਇਹ ਕਹਿ ਤਾ ਤੁਹਾਨੂੰ ਅਸੀਂ।
ਪੰਜ ਤਰੀਕ ਤੱਕ ਘਰੋਂ ਨਹੀਂ ਬਾਹਰ ਜਾਣਾ ਚਾਹੀਦਾ ਤੂੰ।
ਜੀ ਜੀ ਜੀ, ਬਿਲਕੁਲ ਨਹੀਂ ਜਾਂਦੇ।
ਘਰੇ ਹੀ ਆ ਨਾ ਹੁਣ ਵੀ?
ਹਾਂਜੀ, ਹੁਣ ਵੀ ਘਰੇ ਆ ਜੀ।
ਤੇ ਘਰੇ ਹੀ ਰਹਿ ਬਸ, ਆਪਦੇ ਮੁੰਡੇ ਨੂੰ ਵੀ ਘਰੇ ਹੀ ਰੱਖ।
ਓਕੇ ਜੀ, ਓਕੇ, ਬਿਲਕੁਲ ਨਹੀਂ ਜਾਂਦੇ, ਬਸ ਠੀਕ ਹੈ ਜੀ, ਓਕੇ।
ਫਾਰਮ ਭਰ ਚੁੱਕਾ ਜੀ, ਸਾਰੇ ਜਮ੍ਹਾਂ ਹੋ ਗਏ ਜੀ। ਮੈਨੂੰ ਹੁਣ ਧਮਕੀਆਂ ਆਈ ਜਾਂਦੀਆਂ ਮੇਰੇ ਮਾਂ ਪਿਓ ਨੂੰ ਜੀ ਕਿ ਤੁਹਾਨੂੰ ਮਰਾ ਦਾਂਗੇ ਜੀ, ਐਂ ਕਰ ਦਾਂਗੇ, ਜੇ ਘਰੋਂ ਬਾਹਰ ਨਿਕਲ ਗਿਆ ਜਾਨੋਂ ਮਾਰਨ ਦੀ ਧਮਕੀ ਆਈ ਜਾਂਦੀ ਜੀ। ਕਹਿੰਦੇ ਦਸ ਦਿਨ ਤੂੰ ਬਾਹਰ ਨਹੀਂ ਨਿਕਲਣਾ।
ਮਾਮਲਾ ਕੋਈ ਇੰਨਾ ਸੀਰੀਅਸ ਨਹੀਂ ਗਾ। ਕਾਲ ਆਈ ਸੀ ਵੀ ਇਸੇ ਸੰਬੰਧ ਵਿੱਚ ਵੀ ਤੂੰ ਆਪਣਾ ਨੋਮੀਨੇਸ਼ਨ ਪੇਪਰ ਨਾ ਭਰੀਂ, ਤੇ ਉਹਦੇ ਸੰਬੰਧ 'ਚ ਅਸੀਂ ਵੈਰੀਫਾਈ ਕਰ ਰਹੇ ਹਾਂ। ਕੋਈ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਿਰਫ ਐਨਾ ਹੀ ਨਹੀਂ, ਮੋਗਾ ਤੇ ਧਰਮਕੋਟ ਦੇ ਨਾਲ ਸੰਬੰਧਿਤ ਪੰਦਰਾਂ ਪਿੰਡ ਨੇ ਜਿੱਥੇ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਸ਼੍ਰੋਮਣੀ ਅਕਾਲੀ ਦਲ ਨੇ ਸੂਬਾ ਚੋਣ ਕਮਿਸ਼ਨ ਨੂੰ ਪੱਤਰ ਲਿਖ ਕੇ ਨਾਮਜ਼ਦਗੀ ਦੀ ਤਰੀਕ ਅੱਗੇ ਵਧਾਉਣ ਦੀ ਮੰਗ ਕੀਤੀ ਹੈ ਤੇ ਨਾਲ ਹੀ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਕਿਸੇ ਪਿੰਡ 'ਚ ਸਰਪੰਚੀ ਨੂੰ ਲੈ ਕੇ ਰੌਲਾ ਪਿਆ ਤਾਂ ਕਿਸੇ ਪਿੰਡ 'ਚ ਨਾਮਜ਼ਦਗੀ ਭਰਨ ਨੂੰ ਲੈ ਕੇ, ਪਰ ਮੋਹਾਲੀ ਦਾ ਪਿੰਡ ਜਗਤਪੁਰਾ, ਜਿੱਥੇ ਪਿੰਡ ਵਾਲਿਆਂ ਦੀ ਵੋਟਾਂ ਅੱਠ ਸੌ ਸਨ ਤੇ ਪ੍ਰਵਾਸੀਆਂ ਦੀਆਂ ਪੈਂਹਠ ਸੌ ਵੋਟਾਂ ਸਨ, ਜਿਸ ਨੂੰ ਲੈ ਕੇ ਰੌਲਾ ਪੈ ਗਿਆ। ਰੌਲੇ ਤੋਂ ਬਾਅਦ ਸੂਬਾ ਚੋਣ ਕਮਿਸ਼ਨ ਨੇ ਪਿੰਡ ਦੀਆਂ ਚੋਣਾਂ ਰੱਦ ਕਰਨ ਦੇ ਹੁਕਮ ਦਿੱਤੇ ਨੇ। ਖੈਰ, ਨਾਮਜ਼ਦਗੀਆਂ ਹੋ ਗਈਆਂ, ਹੁਣ ਕਾਗਜ਼ਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਪੰਦਰਾਂ ਨੂੰ ਚੋਣਾਂ ਨੇ, ਪਰ ਬਦ ਇੰਤਜ਼ਾਮੀ ਤੇ ਬਦਨੀਤੀ ਨਾਮਜ਼ਦਗੀ ਵਾਲੇ ਦਿਨ ਦੇਖਣ ਨੂੰ ਮਿਲੀ ਹੈ। ਹੁਣ ਸਵਾਲ ਇਹ ਹੈ ਕਿ ਕੀ ਕਾਗਜ਼ਾਂ ਦੀ ਪੜਤਾਲ ਸਹੀ ਹੋਵੇਗੀ? ਜਿਸ ਹਿਸਾਬ ਦੇ ਨਾਲ ਬੀਡੀਪੀਓ ਦਫ਼ਤਰ 'ਚ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਦੇਖ-ਰੇਖ 'ਚ ਪੜਤਾਲ ਹੋ ਰਹੀ ਹੈ, ਤਾਂ ਫਿਰ ਸਵਾਲ ਖੜੇ ਹੋ ਰਹੇ ਨੇ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਪੰਦਰਾਂ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਅਮਨ ਸ਼ਾਂਤੀ ਦੇ ਨਾਲ ਹੋਣਗੀਆਂ? Bureau report, P T C news.